ਪਿੰਡ ਖੈਰਪੁਰ ਵਿੱਚ ਪ੍ਰਭ ਆਸਰਾ ਸੰਸਥਾ ਨੇ ਕੀਤਾ ਰੈਸਕਿਊ। 7 ਡਿਗਰੀ ਟੈਂਪਰੇਚਰ ਵਿੱਚ ਭੰ+ਗ ਦੇ ਪੱਤੇ ਖਾ ਕਰ ਰਿਹਾ ਸੀ ਗੁਜ਼ਾਰਾ।
ਮੈਂ ਕੰਮ ਘੱਟ ਕਰਦਾ ਜੀ। ਮੈਂ ਤਾਂ ਜਿੱਦਣ ਬਹਾਦਰ ਅੰਕਲਾਂ ਦੇ ਘਰਾਂ ਪੈ ਗਿਆ, ਪਾਲੀ ਬਾਬੇ ਦੇ, ਉਦਣ ਦੇ ਬਾਅਦ ਮੈਂ ਕੰਮ ਕਾਰ ਛੱਡ ਤੇ ਸਾਰੇ ਕਰਨੇ। ਨਹੀਂ ਮੈਂ ਕਰਨਾ ਕੋਈ ਵੀ।
ਕੋਈ ਨਹੀਂ ਕਰਨਾ, ਬਾਬੇ ਦੀ ਸੇਵਾ ਕਰਨੀ।
ਹਾਂ ਹਾਂ।
ਚੱਲੀਏ ਫਿਰ ਬਾਬੇ ਕੋਲ ਨੂੰ।
ਬਾਬੇ ਤਾਂ ਉਰੀ ਬੈਠੇ ਆ ਮੇਰੇ ਪਿੰਡ ਦੇ ਵਿੱਚ, ਮੇਰੇ ਬੈਠੇ ਬਾਬਿਆਂ ਦੇ ਸੰਤ ਉਰੇ। ਆ ਦੁਨੀਆ।
ਚਲੋ ਉੱਥੇ ਮਾੜੀ ਪਰ ਚੱਲੀ ਪਾਲੀ ਨਾ ਕੋਲ ਨੂੰ।
ਮੈਂ ਤੁਹਾਡੀ ਮਾੜੀ ਮਾੜੀ ਦਾ ਠੇਕਾ ਨਹੀਂ ਲਿਆ ਵਾ, ਮੈਨੂੰ ਨਹੀਂ ਕਹਿਣਾ, ਮੇਰੇ ਕੋਲ ਲੱਕੜੀ ਫਿਰਦੀ ਅੱਗ ਵਾਲੀ।
ਕਿੱਥੇ ਦਾ ਬਾਈ ਆ? ਇਹਨੂੰ ਤਾਂ ਪਛਾਣਦਾ ਤੂੰ ਨਹੀਂ।
ਕੋਈ ਨਹੀਂ, ਕੋਈ ਨਹੀਂ। ਚੱਕ ਲੋ। ਇਹ ਸਿਆਣਾ ਆਪਣੇ ਮਰਜ਼ੀ। ਕੋਈ ਨਹੀਂ, ਆ ਜਾ, ਆ ਜਾ, ਆ ਜਾ, ਆ ਜਾ। ਉਮਰ ਇਹਦੀ 25 ਕੁ ਸਾਲ ਦੀ ਹੋਣੀ ਹੈ ਲਗਭਗ। ਤੇ ਨਗਰ ਨਿਵਾਸੀਆਂ ਨੇ ਦੱਸਿਆ ਵੀ ਰਾਤ ਨੂੰ ਇੱਥੇ ਸੜਕ ਦੇ ਕਿਨਾਰੇ ਕਈ ਵਾਰ ਖੋਈ ਜਿਹੀ ਲੈ ਕੇ ਪੈ ਜਾਂਦਾ, ਤੇ ਹੁਣ ਵੀ ਮਤਲਬ ਇਸ ਵੇਲੇ ਵੀ ਕਹਿੰਦੇ ਜਿੱਥੇ ਬੈਠੇ ਸੀ ਸੜਕ ਦੇ ਕਿਨਾਰੇ, ਇੱਥੇ ਹੀ ਰਾਤ ਨੂੰ ਸੌਂ ਜਾਂਦਾ ਇਹ। ਇੰਨੀ ਠੰਡ ਦੇ ਵਿੱਚ ਭੁੱਖਾ ਪਿਆਸਾ, ਪਤਾ ਨਹੀਂ ਕਦੇ ਰੋਟੀ ਖਾ ਲਈ ਕਿਸੇ ਨੇ ਦੇਤੀ, ਤੇ ਅਦਰਵਾਈਜ਼ ਇਹਦੀ ਮਾਨਸਿਕ ਹਾਲਤ ਜਿਹੜੀ ਹੈਗੀ ਹੈ ਇਸ ਵੇਲੇ ਕਾਫੀ ਧਿਆਨ ਮੰਗਦੀ ਹੈ।
ਪਿੰਡ 'ਚ ਕਾਹ ਕਰਦੇ ਮੰਗ ਚੁੰਗ ਕੇ।
ਅੱਜ ਕੱਲ੍ਹ ਕੰਮ ਕੀ ਕਰਦਾ?
ਬਾ ਵਿਹਲੇ ਆ ਜੀ।
ਹੈਂ?
ਵਿਹਲੇ ਆ ਜੀ।
ਨੌਜਵਾਨ ਵਿਹਲੇ ਰਹਿ ਗਏ ਤੇ ਫਿਰ ਬਜ਼ੁਰਗ ਹੁੰਦੇ ਵਿਹਲੇ ਤਾਂ। ਕੰਮ ਕਰਨ ਨੂੰ ਦਿਲ ਕਰਦਾ ਕੁਛ?
ਹਾਂ।
ਕੰਮ, ਨੌਕਰੀ?
ਨਹੀਂ, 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 ਨਹੀਂ। ਮੈਂ ਕੰਮ ਘੱਟ ਕਰਦਾ ਜੀ। ਮੈਂ ਤਾਂ ਜਿੱਦਣ ਬਹਾਦਰ ਅੰਕਲਾਂ ਦੇ ਘਰਾਂ ਪੈ ਗਿਆ, ਪਾਲੀ ਬਾਬੇ ਦੇ, ਉਦਣ ਦੇ ਬਾਅਦ ਮੈਂ ਕੰਮ ਕਾਰ ਛੱਡ ਤੇ ਸਾਰੇ ਕਰਨੇ। ਆਹ ਰੂਹਾਂ ਦੇ ਕਿਆ ਨਾਮ ਆ, ਦਿਹਾੜੀ ਤੀ ਮੇਰੀ ਇੱਧਰ ਸੈਣੀ ਮਾਜਰੇ ਕੋਲ ਨਹੀਂ ਨੂੰ। ਅੱਛਾ। ਅੱਗੇ ਆ ਜਿੱਦਣ ਨਾ ਮੈਂ, ਉਦਣ ਦੇ ਬਾਅਦ ਕੰਮ ਕਾਰ ਸਾਰੇ ਛੱਡ ਤੇ।
ਉਹ ਵੀ ਸਾਈਡ ਤੇ ਛੋਟੀ ਜਿਹੀ ਉਮਰ।
ਤਾਂ ਛੱਡ ਤੇ ਜੀ, ਬਹੁਤ ਲੋਕਾਂ ਨੇ ਕੰਮ ਕਾਰ ਕਰਕੇ ਦੇਖ ਲਿਆ ਸੀ। ਕੋਈ ਪੈਸਾ ਧੇਲਾ ਦੇਣ ਘਰਾਂ ਆਉਂਦਾ ਨਹੀਂ ਸਾਡੇ ਪਿੰਡ ਵਿੱਚ।
ਪਿੰਡ ਦੇ ਤਾਂ ਸਾਰੇ ਬੈਠੇ ਆ।
ਛੱਡ ਤੇ ਜੀ, ਕੱਦੇ ਛੱਡ ਤੇ।
ਕਿਹੜੇ ਨੇ ਨਹੀਂ ਪੈਸੇ ਦਿੱਤੇ, ਦੱਸੋ ਤਾਂ।
ਬਾਕੀ ਤੁਹਾਡੇ ਬਾਬਿਆਂ ਨੂੰ ਅਸੀਂ ਕਰ ਲੂੰਗੇ ਹੱਲ ਆਪੇ। ਘਬਰੋ ਤੁਸੀਂ ਹੈ ਨਾ। ਇਲਾਜ ਸਭ ਦੇ ਹੁਣ ਸਾਡੇ ਪੇ ਹੈਗੇ ਆ, ਕੋਈ ਕਰ ਦੇਣੇ ਅਸੀਂ।
ਹੁਣ ਫਿਰ ਆਪਾਂ ਸਰਕਾਰੀ ਨੌਕਰੀ ਕਰੀਏ ਕੁਛ?
ਹੈਂ?
ਕੰਮ ਕੁਮ ਹੋਰ ਆਪਣੇ ਲੈਵਲ ਤੇ ਨਹੀਂ ਕਰਨਾ ਕੋਈ?
ਨਹੀਂ, ਨਹੀਂ। ਕੰਮ ਨਹੀਂ ਮੈਂ ਕਰਨਾ ਕੋਈ ਵੀ।
ਕੋਈ ਨਹੀਂ ਕਰਨਾ, ਬਾਬੇ ਦੀ ਸੇਵਾ ਕਰਨੀ।
ਨਹੀਂ। ਹਾਂ, ਹਾਂ।
ਚੱਲੀਏ ਫਿਰ ਬਾਬੇ ਕੋਲ ਨੂੰ।
ਬਾਬੇ ਤਾਂ ਉਰੀ ਬੈਠੇ ਆ ਮੇਰੇ ਪਿੰਡ ਦੇ ਵਿੱਚ, ਡੇਰੇ ਬੈਠੇ ਬਾਬਿਆਂ ਦੇ ਸੰਤ ਉਰੇ।
ਬਾਕੀ ਤੁਹਾਨੂੰ ਪਤਾ ਹੀ ਆ ਦੁਨੀਆ।
ਚਲੋ ਉੱਥੇ ਮਾੜੀ ਪਰ ਚੱਲੀ ਪਾਲੀ ਨਾ ਕੋਲ ਨੂੰ।
ਮੈਂ ਤੁਹਾਡੀ ਮਾੜੀ ਮਾੜੀ ਦਾ ਠੇਕਾ ਨਹੀਂ ਲਿਆ ਵਾ, ਮੈਨੂੰ ਨਹੀਂ ਕਹਿਣਾ, ਮੇਰੇ ਕੋਲ ਲੱਕੜੀ ਫਿਰਦੀ ਅੱਗ ਵਾਲੀ।
ਕਿੱਥੇ ਦਾ ਬਾਈ ਆ? ਇਹਨੂੰ ਤਾਂ ਪਛਾਣਦਾ ਤੂੰ ਨਹੀਂ?
ਠੀਕ ਆ ਗੱਲ।
ਹਾਂ, ਸਹੀ।
ਠੀਕ ਨਹੀਂ ਬਿਲਿਆਰ ਬਾਈ?
ਹੋਰ ਕੀ।
ਹਾਂ, ਮੈਂ ਤੁਹਾਡੀ ਮਾੜੇ ਦਾ ਠੇਕਾ ਥੋੜੀ ਲਿਆ ਵਾ।
ਨਾ ਨਾ, ਕਾਹਦਾ ਠੇਕਾ ਲਿਆ ਵਾ?
ਮੈਂ ਤੁਹਾਡੇ ਮਾੜੇ ਨੂੰ ਜੋੜਿਆਂ ਦਾ ਠੇਕਾ ਥੋੜੀ ਲਿਆ ਵੀ ਇੱਟਾਂ ਦਾ ਉੱਥੇ ਗਾ, ਮੈਂ ਹੀ ਥੋੜੀ ਬਾਗੜ ਮੈਂ ਬੈਠਣੇ ਵਾਲਾ ਹੋ ਗਿਆ ਇਕੱਲਾ ਹੀ।
ਹਾਂ।
ਹੋਰ ਵੀ ਮੁਲਕ ਹੋ ਸਕਦਾ ਤੁਹਾਡੇ ਪਿੰਡ ਨੂੰ। ਆਹੀ ਤਾਂ ਹੀ ਸੁੱਖ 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 ਲਈ ਇਹਨੇ, ਉਹ ਆਹੀ ਰਹਿ ਗਿਆ ਕਿਤੇ।
ਹੁਣ ਕਰਨਾ ਕੀ ਆ ਫਿਰ?
ਹੈ?
ਹੁਣ
ਕਰਨਾ ਕਿਆ ਹੈ, ਕੁਛ ਵੀ ਨਹੀਂ ਕਰਨਾ। ਜਿਹੜਾ ਤੁਸੀਂ ਭੇਜਦੇ ਆ ਉਹਨੂੰ ਭੇਜ ਦਿਓ, ਅਸੀਂ ਆਪੇ ਸਵਾਰ ਦੂੰਗੇ।
ਹੁਣ ਰਾਤ ਨੂੰ ਕਿੱਥੇ ਪੈਣਾ ਅੱਜ?
ਹੈਂ?
ਰਾਤ ਨੂੰ
ਉਰੇ ਹੁੰਦਾ ਜੀ ਪਿੰਡਾ ਮੇਰਾ, ਅੱਡਾ ਬੜਾ ਪਿੰਡ ਬੈਠਾ ਮੇਰਾ ਉਰੇ।
ਨਾ ਫਿਰ ਦਾਲੇ ਨੂੰ ਕੱਪੜਾ ਨਹੀਂ ਲੈਣਾ ਕੋਈ?
ਕੱਪੜਾ ਹੈਗਾ ਮੇਰੇ।
ਨਾ ਨਾ, ਇੰਨੀ ਠੰਡ ਠੰਡ ਬਹੁਤ ਹੈ।
ਪੈ ਜਾਂਦੇ। ਇੱਥੇ ਹੀ ਪੈਣਾ ਸੀ।
ਕੋਈ ਦਿੱਕਤ ਨਹੀਂ।
ਫੱਕਰ।
ਮੈਂ ਕੀ ਕਿਹਾ ਗੱਲ ਕਰਤੀ ਘੀਰੀਏ ਬਾਬੇ ਦੇ ਘਰੋਂ ਬਾਹਰ ਲੂੰਗਾ ਲੋ ਮੈਂ ਨਾ ਦੇ ਤੁਹਾਡੇ ਪਿੰਡ ਵਾਲਿਆਂ ਨੂੰ।
ਠੰਡ
ਰੋਟੀ ਪਾਣੀ ਜਿੱਥੇ ਦੇਖ ਕੇ ਖਾ
ਹਾਂ, ਦੇ ਦਿੰਦੇ ਰੋਟੀ ਦਾ ਜ਼ਿਆਦਾ ਜੀ ਕਰਦਾ
ਰੋਟੀ ਦਾ ਕੋਈ ਜਵਾਬ ਨਹੀਂ ਦਿੰਦਾ।
ਦਿਮਾਗ ਮੁੜ ਕੇ ਕਦੇ ਇੱਥੇ ਚਮਕ।
ਇਹਦੇ ਸ਼ਿੰਦਰੋ ਦੇ ਘਰ ਵਾਲੇ ਦੀ ਪਹਿਲਾਂ ਡੈਥ ਹੋ ਗਈ ਸੀ, ਮੌਤ?
ਉਹਦਾ ਬਹੁਤ ਟਾਈਮ ਹੋ ਗਿਆ।
ਉਹ ਵੀ ਪੂਰੀ ਠੀਕ ਨਹੀਂ ਮੈਂਟਲੀ ਦਿਮਾਗ ਤੇ।
ਉਹ ਤਾਂ ਦਿਮਾਗੀ ਪਹਿਲਾਂ ਤੇ ਸੀ।
ਪਹਿਲਾਂ ਤੇ ਹੀ ਹੈ। ਇਹ ਪਹਿਲਾਂ ਠੀਕ ਤਾਂ ਕੁਛ।
ਇਹ ਠੀਕ ਦਾ, ਇਹਦਾ ਬਾਪ ਵੀ ਠੀਕ।
ਉੱਥੇ ਜੇ ਵੜ ਦਿੰਦੇ ਆ ਉੱਥੇ ਤੇ ਬਾਜੀ।
ਅੱਛਾ, ਉਹ ਕਿਆ ਕੰਮ ਕਰ, ਦਿਹਾੜੀ ਦੂੜੀ ਕਰਦਾ ਤਾ?
ਪੂਰੀ ਨੌਕਰੀ ਕਰਦਾ ਰਿਹਾ ਮੇਰੀ ਗੱਲ।
ਨੌਕਰੀ ਕਰਦਾ।
ਹਾਂ, ਉਹ ਤਾਂ ਫੇਰ ਸਾਲਾ ਇਹਦੀ ਪਤਾ ਨਹੀਂ ਕਿਆ ਕਰਿਆ ਉਹਦੇ ਸਹੁਰੇ ਸੂਰੇ ਨੇ, ਕਿਤੇ ਹੱਥਾਂ ਧੀਆਂ ਨਾਗਾ ਬਹਿ ਗਿਆ ਬਿੱਲੇ।
ਸਵਾਰ ਦੇਣੇ ਜੀ।
ਉਹੀ ਕੰਮ ਇਹ ਕਰਦਾ ਹੁਣ ਇਹਦਾ ਬਾਪੂ।
ਇਹਦਾ ਬਾਪੂ ਵੀ ਇਹ ਇਕੱਲਾ ਹੀ ਹੈ।
ਕੌਣ ਕੌਣ ਹੈ ਫਿਰ ਇੱਥੇ? ਘਰ ਚ ਕੌਣ ਕੌਣ ਹੈ?
ਇਕੱਲਾ ਹੀ ਆ ਹੁਣ।
ਭੈਣ ਭੂਣ ਕੋਈ ਨਹੀਂ?
ਘਰ ਕੌਣ ਹੈ?
ਭੈਣ ਹੈਗੀ, ਵਿਆਹੀ ਵੀ।
ਘਰ ਤਾਂ ਕੋਈ ਨਹੀਂ ਹੈਗਾ ਜੀ, ਮਰ ਮੁੱਕ ਲੈ ਦੇ ਮੇਰੇ ਤਾਂ ਘਰ ਦੇ ਸਾਰੇ।
ਘਰ ਬਾਰ ਘਰ ਕੋਲ ਹੈਗਾ
ਕਿੱਥੇ ਆ?
ਮਾਂ ਵੀ ਮਰ ਮੁੱਕ
ਘਰ?
ਕਹਿੰਦੇ ਹੀ ਨਹੀਂ, ਕਮਰਾ ਬਣਾਇਆ ਬਰਾਂਡਾ ਪਾਇਆ ਵਾ ਸਾਲਾ ਪੱਟਣ ਲੱਗ ਗਿਆ ਤਾਂ ਸਮਾਂ
ਮਿਲਾ ਦਈਏ ਫੇਰ ਠੀਕ ਹੈ।
ਅਟੈਕ ਹੋ ਗਏ ਤੇ ਉਹਨਾਂ ਨੂੰ।
ਕੰਧਾਂ ਤੇ।
ਉਹ ਮੰਮੀ ਕੋਲ ਜਾਣਾ, ਬੀਬੀ ਕੋਲ, ਆਪਣੀ ਕੋਲ।
ਜਾਣਾ ਤਾਂ ਮਾਂ ਕੋਲ ਜਾਣਾ।
ਹੈਂ? ਨਾ ਨਾ, ਮੈਂ ਨਹੀਂ ਜਾਣਾ ਕਿਤੇ ਵੀ।
ਮਰੀ ਨਹੀਂ ਹੈਗੀ, ਉਹ ਜਿਉਂਦੀ ਆ ਜਾਂ ਤੇਰੀ ਮਾਂ।
ਨਹੀਂ ਨਹੀਂ ਨਹੀਂ।
ਤੈਨੂੰ ਯਾਦ ਕਰਦੀ ਬਹੁਤ।
ਮੈਂ ਕਿਤੇ ਨਹੀਂ ਜਾਣਾ ਹੈ।
ਤੈਨੂੰ ਬੁਲਾਉਂਦੀ ਆ।
ਮੈਂ ਤਾਂ ਮਾਂ ਉੱਧਰ ਰਹਿੰਦੀ ਆ, ਉਹ ਰਹਿੰਦੀ ਅੰਦਰ ਪੰਮੂ ਵਾਲੀ ਉਹ ਬੀਬੀ ਆ ਜੀ, ਮੇਰੀ ਤਾਂ ਬਿੰਦਰ
ਮੇਰੇ ਕਾ ਜੀ ਆਹੋ, ਮਿਲੇ ਆਈ ਹੂੰ, ਮੇਰੇ ਕਾ ਜੀ।
ਉਹ ਤੈਨੂੰ ਬੁਲਾਉਂਦੀ ਸੀ, ਕਹਿੰਦੀ ਮੈਂ ਮੁੰਡੇ ਨੂੰ ਮਿਲਣਾ।
ਨਾ ਨਾ।
ਹੂੰ।
ਮੈਂ ਨਹੀਂ ਜਾਂਦਾ ਹੈ ਜੀ ਕਿਤੇ।
ਤਾਂ ਕੱਦੀ ਬੁਲਾਉਂਦੀ ਤੈਨੂੰ, ਮੈਂ ਪਹਿਲਾਂ ਵੀ ਕਹਿ ਵੀ ਬੁਲਾਉਂਦੀ ਆ ਉਹ ਤੈਨੂੰ।
ਮੈਂ ਤਾਂ ਗਾਹਾਂ ਜਾਂਦਾ ਪੰਮੂ ਪੰਮੂ ਉਹਨਾਂ ਦਾ ਭਾਈ ਆ ਮੈਂ ਤਾਂ।
ਮੇਰਾ ਮੁੰਡਾ ਨੂੰ ਮਿਲਾ ਦੋ ਮੈਨੂੰ।
ਬਾਲ ਦੇ ਲਾਟਾ ਬੁਲਾਏ ਕੋਈ
ਚੱਕੋ ਚੱਕ ਚੱਕ।
ਕੋਈ ਨਹੀਂ, ਕੋਈ ਨਹੀਂ।
ਚੱਕ ਲੋ।
ਇਹ ਸਿਆਣਾ ਆਪਣੇ ਬੱਚੇ ਕੋਈ ਨਹੀਂ, ਆ ਆ ਆ ਆ ਆ ਆ।
ਚਲੇ ਜਾਊਂਗਾ।
ਉਹ ਬੀਬੀ ਇੱਥੇ ਹੈ, ਬੀਬੀ ਇੱਥੇ, ਬੀਬੀ ਇੱਥੇ। ਲੈ।
ਲੈ ਬੂਟ ਪਾ ਲੈ।
ਆਰਾਮ ਨਾਲ ਬਹਿ ਜਾ, ਆਪਾਂ ਬੀਬੀ ਵੀ ਇੱਥੇ।
ਲੈ ਬੂਟ ਪਾ ਲੈ।
ਨਹੀਂ, ਇੱਥੇ ਛੱਡ ਦੇਣਾ ਤੈਨੂੰ।
ਐ ਨਹੀਂ ਹੈ ਵੀਰ, ਉਹ ਬੀਬੀ ਐ ਨਹੀਂ ਹੈ।
ਉਹ ਬਹਿ ਜਾ।
ਜੋ ਮਾਰਦਾ
ਹੈ ਖੜ ਜਾ।
ਬਹਿ ਜਾ, ਬਹਿ ਜਾ, ਆਰਾਮ ਨਾਲ ਬਹਿ ਜਾ, ਆਪਾਂ ਨੇ ਆ ਜਾਣਾ।
ਐ ਕਰੋ, ਬੈੱਡ ਲਾ ਦਿਓ।
ਉਹ ਹਟ ਜਾ, ਉਹ ਬਸ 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 ਬਸ,
ਉਹ ਬਹਿ ਜਾ ਹੁਣ ਕਰ।
ਬਹਿ ਜਾ, ਬਸ ਬਸ।
ਉਹ ਮੇਰੀ ਗੱਲ ਬਹਿ ਜਾ, ਆਪਾਂ ਹੁਣ ਆ ਜਾਣਾ ਫਿਰ ਉਰੀ ਬਹਿ ਜਾ, ਠੀਕ ਹੈ।
ਸੰਦੀਪਨ ਬਹਿ ਜਾਣਾ, ਇਹਨੇ ਬਹਿ ਜਾਣਾ, ਕੋਈ ਨਹੀਂ, ਥੋੜੀ ਦੇਰ ਕਰ।
ਬਹਿ ਜਾ, ਪੁਲਿਸ ਵਾਲੇ ਦਾ ਪੁਲਿਸ ਆ ਜਾਂਦੀ ਹੈ ਫਿਰ। ਬਹਿ ਜਾ, ਪੁਲਿਸ ਲੰਗ ਕਰਦੀ ਫਿਰ। ਮੈਂ ਤੇਰੇ ਕੋਲੇ ਹੈ, ਘਾਬਰਨਾ ਮੈਂ ਉਰੀ। ਠੀਕ ਹੈ।
ਇੱਥੇ ਆਪਾਂ ਕੇ ਦੂਰ ਜਾਣਾ ਕਿਤੇ।
ਮੇਰੇ ਪਿੰਡ ਵਾਲੇ ਤੋਂ ਬੁਲਾਓ।
ਉਹ ਨਾਲੇ ਪਿੰਡ ਆਪ ਹੀ ਤਾਂ ਪਿੰਡ ਵਾਲਾ ਹੀ ਆ।
ਪਿੰਡ ਕੋਲੇ ਆ ਤੇਰੇ, ਮੈਂ ਉਰੀ ਜਾਂਦਾ ਹੈਗਾ ਤੇਰੇ ਕੋਲ।
ਤੁਹਾਡੇ ਵੀਰ ਬੈਠ, ਮੇਰੇ ਗੱਲ ਆ ਜਾ।
ਮੈਂ ਬੈਠਾ।
ਤੂੰ ਮੇਰਾ ਭਾਈ ਹੈ ਨਹੀਂ।
ਕੌਣ ਕੋਲਾ
ਬੀਬੀ ਨੂੰ ਤਾਂ ਬੁਲਾ ਫਿਰ, ਬੀਬੀ ਨੂੰ, ਬਿੰਦਰ ਬੀਬੀ ਨੂੰ ਤਾਂ ਬੁਲਾ ਉਰੇ ਨੂੰ।
ਬੀਬੀ ਵੀ ਆਈ, ਬੀਬੀ ਨੇ ਬਹਿ ਜਾਣਾ ਅੱਗੇ।
ਉਹ ਮੂਹਰੇ ਬਿਠਾ ਲੈਂਦੇ,
ਬਿੰਦਰ ਬੀਬੀ ਆ ਜਾ।
ਬੀਬੀ ਨੇ ਮੁੜ,
ਮੂਹਰੇ ਬਿਠਾ ਲੈ।
ਬੀਬੀ ਨੇ ਅੱਗੇ ਬਹਿ ਜਾਣਾ।
ਦਵਾਈ ਦਵਾ ਕੇ ਮੈਨੂੰ ਲਿਆਇਓ ਜੀ।
ਹਾਂ ਹਾਂ,
ਦੇਖੋ ਦੇਖੋ, ਕੁਦਰਤ ਦਾ ਬੰਦਾ ਕਿਸੇ ਵੇਲੇ ਵੀ ਬੇਬਸ ਹੋ ਜਾਂਦਾ, ਲਾਚਾਰ ਹੋ ਜਾਂਦਾ, ਘਰ ਦੇ ਵਿੱਚ ਅਣਸੁਖਾਵੇਂ ਹਾਲਾਤ ਬਣ ਜਾਂਦੇ ਆ।
ਇਹ ਬਿੰਦਰ ਜਾਇਆ ਕਹਾਂ
ਇਹਦੇ 'ਚ ਭਾਵੇਂ ਕੋਈ ਰਾਜਾ ਹੈ, ਭਾਵੇਂ ਕੋਈ ਅਮੀਰ ਹੈ ਤੇ ਭਾਵੇਂ ਕੋਈ ਗਰੀਬ ਹੈ, ਤੇ ਕਿਸੇ ਨਾਲ ਵੀ ਕਿਸੇ ਵੇਲੇ ਐਸੇ ਹਾਲਾਤ ਬਣ ਜਾਂਦੇ ਆ ਕਿ ਇਹਨਾਂ ਦੇ ਘਰ ਦੇ ਵਿੱਚ ਇਹਨਾਂ ਦੇ ਪਿਤਾ ਜੀ ਦੀ ਡੈਥ ਹੋ ਗਈ।
ਉੱਚੀ ਬਹਿ ਜਾ ਮਾੜੀ ਫੇਰ।
ਡੈਥ ਤੋਂ ਬਾਅਦ ਇਹਦੀ ਮਾਨਸਿਕ ਹਾਲਤ ਵੀ ਕਹਿੰਦੇ ਕਾਫੀ ਖਰਾਬ ਹੋਈ, ਇਹਦੀ ਮਦਰ ਦੀ। ਦੋਨੋਂ ਜਣੇ ਘਰ ਦੇ ਵਿੱਚ ਰਹਿੰਦੇ ਸੀ, ਪਰ ਮਾਂ ਦੀ ਹਾਲਤ ਜ਼ਿਆਦਾ ਖਰਾਬ ਹੋਣ ਕਰਕੇ ਪਹਿਲਾਂ ਉਹ ਪ੍ਰਭ ਆਸਰਾ ਸੰਸਥਾ ਦੇ ਵਿੱਚ ਪਿੰਡ ਵਾਲੇ ਸੱਜਣਾ ਵੱਲੋਂ ਇਹਨਾਂ ਨੇ ਐਸਡੀਐਮ ਨੂੰ ਅਪਰੋਚ ਕੀਤੀ ਤੇ ਉਹ ਪ੍ਰਭ ਆਸਰਾ ਸੰਸਥਾ 'ਚ ਦਾਖਲ ਹੋ ਗਈ। ਉਹਨਾਂ ਦੇ ਆਪਰੇਸ਼ਨ ਵਗੈਰਾ ਹੋਏ ਤੇ ਹੁਣ ਇਸ ਵੇਲੇ ਕਾਫੀ ਹਾਲਤ ਉਹਨਾਂ ਦੀ ਠੀਕ ਹੈ। ਪਰ ਪਿੱਛੇ ਇਹਨਾਂ ਦਾ ਬੇਟਾ ਜਿਹੜਾ ਹੈਗਾ, ਮੈਨੂੰ ਲੱਗਦਾ ਉਮਰ ਇਹਦੀ 25 ਕੁ ਸਾਲ ਦੀ ਹੋਣੀ ਹੈ ਲਗਭਗ, ਤੇ ਨਗਰ ਨਿਵਾਸੀਆਂ ਨੇ ਦੱਸਿਆ ਵੀ ਰਾਤ ਨੂੰ ਇੱਥੇ ਸੜਕ ਦੇ ਕਿਨਾਰੇ ਕਈ ਵਾਰ ਖੋਈ ਜੀ ਲੈ ਕੇ ਪੈ ਜਾਂਦਾ, ਤੇ ਹੁਣ ਵੀ ਮਤਲਬ ਇਸ ਵੇਲੇ ਵੀ ਕਹਿੰਦੇ ਜਿੱਥੇ ਬੈਠੇ ਸੀ ਸੜਕ ਦੇ ਕਿਨਾਰੇ, ਇੱਥੇ ਹੀ ਰਾਤ ਨੂੰ ਸੌਂ ਜਾਂਦਾ ਇਹ, ਇੰਨੀ ਠੰਡ ਦੇ ਵਿੱਚ ਭੁੱਖਾ ਪਿਆਸਾ, ਪਤਾ ਨਹੀਂ ਕਦੇ ਰੋਟੀ ਖਾ ਲਈ ਕਿਸੇ ਨੇ ਦੇਤੀ ਤੇ ਅਦਰਵਾਈਜ਼ ਇਹਦੀ ਮਾਨਸਿਕ ਹਾਲਤ ਜਿਹੜੀ ਹੈਗੀ ਹੈ ਇਸ ਵੇਲੇ ਕਾਫੀ ਧਿਆਨ ਮੰਗਦੀ ਹੈ। ਇਲਾਜ ਦਾ ਇਹਨੂੰ ਮੌਕਾ ਮਿਲਣਾ ਚਾਹੀਦਾ ਹੈ, ਦੁਬਾਰਾ ਠੀਕ ਹੋ ਸਕਦਾ ਹੈ। ਡਿਵੈਲਪਡ ਬ੍ਰੇਨ ਹੈਗਾ। ਬੜੀ ਚਿੰਤਾ ਦਾ ਵਿਸ਼ਾ ਹੈ ਵੀ ਇਹੋ ਜਿਹੇ ਨਾਗਰਿਕ ਸਾਡੇ ਜਿਹੜੇ ਹੈਗੇ ਸਮਾਜ ਦੇ ਵਿੱਚ ਵੀ ਤੁਰੰਤ ਕੋਈ ਡੈਡੀਕੇਟਿਡ ਹੈਲਪਲਾਈਨ ਨਾ ਹੋਣ ਕਰਕੇ ਇਹਨਾਂ ਨੂੰ ਇਲਾਜ ਦਾ ਮੌਕਾ ਨਹੀਂ ਮਿਲਦਾ, ਰੁਲਦੇ ਰਹਿੰਦੇ ਇਹੋ ਜਿਹੀ ਠੰਡ ਦੇ ਵਿੱਚ, ਇੰਨੀ ਸਰਦੀ ਦੇ ਵਿੱਚ ਭੁੱਖੇ ਪਿਆਸੇ ਇਹਨਾਂ ਦੀ ਹਾਲਤ ਵਿਗੜਦੀ, ਸੀਰੀਅਸ ਵੀ ਹੁੰਦੇ ਆ, ਕਈ ਵਾਰ ਇਹਨਾਂ ਦੀ ਸਿਹਤ ਦਾ ਨੁਕਸਾਨ ਵੀ ਹੋ ਜਾਂਦਾ ਹੈ। ਤੇ ਮੈਂ ਬੇਨਤੀ ਕਰਦਾ ਸਾਰਿਆਂ ਨੂੰ, ਸਰਕਾਰ ਨੂੰ ਵੀ ਬੇਨਤੀ ਕਰਦਾ ਵੀ ਡੈਡੀਕੇਟਿਡ ਹੈਲਪਲਾਈਨ ਹੋਣੀ ਚਾਹੀਦੀ ਹੈ, ਬੰਦਾ ਫੋਨ ਕਰੇ ਨਾਗਰਿਕ ਤੇ ਤੁਰੰਤ ਉਹਨੂੰ ਠੀਕ ਹੋਣ ਦਾ ਮੌਕਾ ਮਿਲ ਸਕੇ। ਜਿਹੜੇ ਵਨ ਸਟਾਪ ਸੈਂਟਰ ਹੈਗੇ ਆ, ਹਸਪੀਟਲ ਇਹਨਾਂ ਨੂੰ ਰਿਸੀਵ ਕਰਨ। ਤੇ ਮੈਨੂੰ ਲੱਗਦਾ ਵੀ ਪਿੰਡਾਂ ਦੇ ਲੈਵਲ ਤੇ ਵੀ ਕੁਛ ਨਾ ਕੁਛ ਉਪਰਾਲਾ ਹੋਣਾ ਚਾਹੀਦਾ ਹੈ, ਸੀਰੀਅਸਲੀ ਲੈਣਾ ਚਾਹੀਦਾ ਇਹਨਾਂ ਕੇਸਾਂ ਨੂੰ। ਜਿਹੜੇ ਵੀ ਕੋਈ ਪਿੰਡ ਦੇ ਵਿੱਚ, ਸ਼ਹਿਰ ਦੇ ਵਿੱਚ, ਮਹੱਲੇ ਜਿਹੋ ਜਿਹਾ ਕੇਸ ਹੋਵੇ, ਤੁਰੰਤ ਸੰਬੰਧਿਤ ਮਹਿਕਮੇ ਨੂੰ, ਡਿਪਾਰਟਮੈਂਟ ਨੂੰ ਅਪਰੋਚ ਕਰਕੇ ਇਹਨਾਂ ਦਾ ਹੱਲ ਕਰਨਾ ਚਾਹੀਦਾ ਤਾਂ ਜੋ ਇਹਨੂੰ ਠੀਕ ਹੋਣ ਦਾ ਮੌਕਾ ਮਿਲ ਸਕੇ। ਹੁਣ ਸਾਡੇ ਕੋਲ ਜਿਹੜੀ ਰਿਪੋਰਟ ਪਹੁੰਚੀ ਸੀ ਤੇ ਅੱਜ ਅਸੀਂ ਇਸ ਨੌਜਵਾਨ ਨੂੰ ਪ੍ਰਭ ਆਸਰਾ ਸੰਸਥਾ ਕੁਰਾਲੀ ਲੈ ਕੇ ਜਾ ਰਹੇ ਹਾਂ, ਤੇ ਮੈਨੂੰ ਆਸ ਹੈ ਵੀ ਥੋੜ੍ਹਾ ਜਿਹਾ ਇਲਾਜ ਨਾਲ ਹੀ ਇਹ ਬੜੀ ਜਲਦੀ ਇੰਪਰੂਵ ਹੋ ਜਾਏਗਾ ਤੇ ਇੰਡੀਪੈਂਡੈਂਟ ਲਾਈਫ ਜੀਣ ਦੇ ਕੈਪੇਬਲ ਨਹੀਂ ਹੋਊਗਾ।
ਚਾਚੇ ਤੂੰ ਵੀ ਨਿਕਲ ਚਾਚੇ, 2 ਮਿੰਟ ਬਾਅਦ ਆ ਜਾ।
ਆਪਣੀ ਮਾਂ ਨੂੰ ਵੀ ਆਪਣੀ ਸੰਭਾਲਣ ਦੇ ਸਮਰੱਥ ਹੋਏਗਾ। ਤੇ ਇਹਨਾਂ ਦਾ ਘਰ ਹੈ ਇੱਥੇ, ਕਹਿੰਦੇ ਵੀ ਇਸੇ ਪਿੰਡ ਦੇ ਵਿੱਚ ਇੱਥੋਂ ਦੇ ਜੰਮਪਲ ਹੈਗੇ ਆ, ਪੰਜਾਬ ਦੇ ਵਿੱਚ ਜ਼ਿਲ੍ਹਾ ਮੋਹਾਲੀ ਦੇ ਵਿੱਚ ਰਹਿਣ ਵਾਲੇ ਆ। ਲੋੜ ਹੈ ਥੋੜ੍ਹੀ ਜਿਹੀ ਸਹਾਰੇ ਦੀ, ਰਲ ਮਿਲ ਕੇ ਆਪਾਂ ਥੋੜ੍ਹੀ ਜਿਹੀ ਕੋਸ਼ਿਸ਼ ਕਰੀਏ, ਇਹੋ ਜਿਹੇ ਨਾਗਰਿਕ ਦੁਬਾਰਾ ਫਿਰ ਠੀਕ ਹੋ ਸਕਦੇ ਆ। ਆਸ ਹੈ ਤੁਸੀਂ ਸਾਰੇ ਇਹਨੂੰ ਗੰਭੀਰਤਾ ਨਾਲ ਵਿਚਾਰੋਗੇ, ਆਪਣੇ ਆਪਣੇ ਇਲਾਕਿਆਂ ਦੇ ਵਿੱਚ ਇਹੋ ਜਿਹੇ ਨਾਗਰਿਕਾਂ ਵੱਲ ਧਿਆਨ ਦਿਓਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਜ਼ੁਰਗੋ, ਕੀ ਕੇਸ ਸੀ ਇਹ ਜੋ ਨੌਜਵਾਨ ਨੂੰ ਅੱਜ ਪ੍ਰਭ ਆਸਰਾ ਸੰਸਥਾ ਦੀ ਜਿਹੜੀ ਟੀਮ ਲੈ ਕੇ ਜਾ ਰਹੀ ਹੈ?
ਇਹ ਜੀ ਇਹ ਤਾਂ ਥੋੜਾ ਨਸ਼ਾ ਹੀ ਕਰਦਾ ਤਾ, ਭੰਗ ਭੁੰਗ ਖਾਂਦਾ ਤਾ, ਘਰਾਂ ਆਪਣੇ ਜਾਂਦਾ ਨਹੀਂ ਤਾ, ਉਰੀ ਬਾਹਰ ਸੌਂਦਾ ਤਾ ਆ ਕੇ ਬਾ। ਇਹਦੇ ਕਰਕੇ ਅਸੀਂ ਕਈ ਵਾਰ ਉਪਰਾਲਾ ਕਰਿਆ ਵੀ ਇਹਨੂੰ ਲੈ ਜਾਈਏ ਕਿਸੇ ਤਰ੍ਹਾਂ, ਹੋਰ ਵੀ ਕਈ ਵਾਰ ਆ ਲਏ, ਪਰ ਇਹ ਭੱਜ ਭੁੱਜ ਜਾਂਦਾ ਤਾ। ਅੱਜ ਅਸੀਂ ਸਵੇਰ ਦੇ ਇਸੀ ਦੀ ਨਿਗਾਹ ਰੱਖਦੇ, ਸਾਨੂੰ ਪਤਾ ਵੀ ਇਹ ਲੈ ਕੇ ਜਾਣਾ।
ਕੋਈ ਨਾ, ਬਾਅਦ ਚ ਕਰ ਦਾਂਗੇ।
ਹੁਣ ਇਹਦੀ ਮਾਂ ਪਹਿਲੇ ਹੀ ਉੱਥੀ ਗਈ ਵੀ ਹੈ, ਪਹਿਲੇ ਆਸ਼ਰਮ 'ਚ ਗਈ ਵੀ ਹੈ।
ਸੰਦੀਪਨ ਬੱਚੇ, ਬਾਅਦ ਚ ਕਰ ਦਾਂਗੇ, ਬਾਅਦ ਚ ਕਰ ਦਾਂਗੇ ਆਪਾਂ,
ਇਹਦੇ ਕਰਕੇ ਹੁਣ ਇਹ ਵੀ ਚਲੇ ਜਾਊਗਾ, ਠੀਕ ਹੋ ਜਾਊਗਾ ਛੇਤੀ।
ਬਾਅਦ ਚ ਕਰ।
ਉਹ
ਇਹਨਾਂ ਦੀ ਮਾਂ ਉੱਥੇ ਹੀ ਹੈ ਜੀ ਆਸ਼ਰਮ?
ਸਿਆਣਾ ਹੀ ਮੁੰਡਾ ਬਹੁਤ
ਉੱਥੇ ਹੀ ਹੈ, ਇਹਦੀ ਮਾਂ ਉੱਥੇ ਹੀ ਹੈ।
ਠੀਕ ਹੈ, ਸੁਰਿੰਦਰ ਕੌਰ।
ਹਾਂਜੀ, ਸੁਰਿੰਦਰ ਕੌਰ, ਹਾਂਜੀ।
ਠੀਕ ਹੈ ਜੀ। ਹਾਂਜੀ ਖਾਲਸਾ ਜੀ, ਪ੍ਰਭ ਆਸਰਾ ਸੰਸਥਾ ਦੀ ਅੱਜ ਟੀਮ ਇੱਥੇ ਪਹੁੰਚੀ ਹੈ ਨੌਜਵਾਨ ਨੂੰ ਲੈਣ ਤੋਂ, ਕੀ ਕਹਿਣਾ ਚਾਹੋਗੇ ਤੁਸੀਂ?
ਹਾਂਜੀ ਹਾਂਜੀ ਹਾਂਜੀ, ਬਹੁਤ ਵਧੀਆ ਉਪਰਾਲਾ ਹੈ ਜੀ ਪ੍ਰਭ ਆਸਰਾ ਦੀ ਟੀਮ ਦਾ, ਭਾਈ ਸਾਹਿਬ ਭਾਈ ਸ਼ਮਸ਼ੇਰ ਸਿੰਘ ਜੀ ਉਹਨਾਂ ਦਾ, ਜਿਹੜੇ ਕਿ ਜਿੰਨੇ ਵੀ ਕੋਈ ਲਵਾਰਸ ਫਿਰਦੇ ਆ, ਕੋਈ ਮੰਦਬੁੱਧੀ ਹੈ, ਕੋਈ ਵੀ ਹੈ, ਸਾਰਿਆਂ ਦਾ ਇਲਾਜ ਪ੍ਰੋਪਰ ਕਰਦੇ ਆ। ਸੋ ਇਹਨਾਂ ਦਾ ਜੋ ਉਪਰਾਲਾ ਹੈ ਬਹੁਤ ਵਧੀਆ ਉਪਰਾਲਾ ਹੈ ਜੀ। ਜੋ ਇਹਨਾਂ ਵੱਲੋਂ ਚੈਰੀਟੇਬਲ ਟਰਸਟ ਬਣਾਇਆ ਗਿਆ, ਹਸਪਤਾਲ ਖੋਲ੍ਹਿਆ ਗਿਆ, ਉੱਥੇ ਵੀ ਡਾਕਟਰ ਹੈ ਜੋ ਵੀ ਬਹੁਤ ਵਧੀਆ ਡਾਕਟਰ ਹੈ, ਬਹੁਤ ਵਧੀਆ ਇਲਾਜ ਹੋ ਰਿਹਾ ਹੈ ਜੀ।
ਇਹ ਮੁੰਡਾ ਖੈਰ ਤੁਹਾਡੇ ਪਿੰਡ ਦਾ ਹੀ ਹੈ, ਖੈਰਪੁਰ ਦਾ ਹੀ ਹੈ ਜੀ?
ਹਾਂਜੀ ਹਾਂਜੀ ਹਾਂਜੀ, ਇਹ ਸਾਡੇ ਪਿੰਡ ਦਾ।
ਇਹਦੇ ਹਾਲਾਤ ਏਦਾਂ ਕਿਉਂ, ਇਹ ਕਿੱਦਾਂ ਬਣ ਗਏ ਜੀ?
ਅਸਲ ਵਿੱਚ ਜਿਹੜੇ ਇਹਨਾਂ ਦੇ ਫਾਦਰ ਸਾਹਿਬ ਸੀਗੇ, ਇਹਨਾਂ ਦੇ ਛੋਟੇ ਛੋਟੇ ਹੁੰਦਿਆਂ ਦੇ ਫਾਦਰ ਦੀ ਡੈਥ ਹੋ ਗਈ ਸੀ ਗੁਰਮੇਲ ਸਿੰਘ ਦੀ। ਉਹ ਤੋਂ ਬਾਅਦ ਇਹਦੀ ਮਾਂ ਵੀ ਵਿਚਾਰੀ ਇਦਾਂ ਹੀ ਗਰੀਬੀ ਦਾਵੇ ਦੇ ਵਿੱਚ ਵੀ ਰਹੇ, ਕੁਛ ਮਾਂ ਨੂੰ ਉਹ ਹੋ ਗਏ ਸੀ, ਅੱਖਾਂ ਤੋਂ ਥੋੜਾ ਜਿਹਾ ਦੇਖਣ ਦੁਖਣ ਤੋਂ ਰਹਿ ਗਿਆ ਸੀ।
ਮਿਲ ਲਓ, ਕਹਿੰਦਾ ਚਾਚਾ ਭਾਈ
ਸੋ ਪ੍ਰਭ ਆਸਰੇ ਦੀ ਟੀਮ ਨੇ ਉਪਰਾਲਾ ਕੀਤਾ ਭਾਈ, ਉਹਨੂੰ ਉੱਥੇ ਦਾਖਲ ਕਰਾਇਆ। ਸੋ ਹੁਣ ਜਿਹੜੇ ਕਿ ਜੇਰੇ ਇਲਾਜ ਹੈ, ਠੀਕ ਵੀ ਹੈਗੀ ਹੈ ਕੁਛ ਹਾਲ ਤੱਕ। ਹਾਂਜੀ ਹਾਂਜੀ।
ਬੀਬੀ ਤੁਸੀਂ ਕੌਣ, ਕੀ ਲੱਗਦੇ ਜੀ ਇਹਨਾਂ ਦੇ?
ਤੇਰੀ ਹੈਲਪ ਵਾਸਤੇ ਹੀ ਖੜੇ ਸਾਰੇ।
ਚਾਚੀ ਹੈ।
ਚਾਚੀ ਲੱਗਦੀ ਜੀ।
ਤੁਸੀਂ ਚਾਚੀ ਲੱਗਦੇ ਆ।
ਹਾਂਜੀ।
ਇਹ ਕਿਉਂ ਹਾਲਾਤ ਕਿਉਂ ਬਣ ਗਏ ਜੀ ਇਹਨਾਂ ਦੇ ਏਦਾਂ ਦੇ?
ਪਤਾ ਨਹੀਂ ਜੀ, ਦੇਖੋ ਇਸ ਤਰ੍ਹਾਂ ਤੇ ਹੀ ਪਹਿਲਾਂ ਤੇ ਹੀ ਇਹ ਜੀ।
ਇਹ ਨਸ਼ੇ ਕਰਕੇ ਆਏ ਆ?
ਨਸ਼ਾ ਵੀ ਹੈ ਜੀ।
ਅੱਛਾ,
ਹਾਂਜੀ, ਸੁੱਕਾ ਪੀ ਜਾਂਦਾ ਜੀ ਇਹ।
ਘਰ ਚ ਕੋਈ ਨਹੀਂ
ਨਹੀਂ ਹੈਗਾ ਘਰਾਂ ਨਹੀਂ,
ਔਰ ਚਾਚਾ
ਆ ਮਿਲ ਲੈ ਮਾੜਾ ਜਿਹਾ।
ਘਰਾਂ ਨਹੀਂ ਹੈਗਾ ਕੋਈ ਵੀ।
ਚਾਚੇ ਨੂੰ ਮਿਲਣਾ ਮੈਂ ਮਾੜਾ ਜਿਹਾ।
ਇਹਦੀ ਮੰਮੀ ਹੈ, ਪ੍ਰਭ ਆਸ਼ਰਮ ਹੈ, ਉਹ ਵੀ ਅਸੀਂ ਛੱਡ ਕੇ ਆਏ ਹਾਂ ਜੀ।
ਅੱਛਾ, ਹੁਣ
ਆ ਜਾ ਆ ਜਾ।
ਹਾਂਜੀ।
ਹੁਣ ਇਹਨਾਂ ਨੂੰ ਟੀਮ, ਸੰਸਥਾ ਦੀ ਜਿਹੜੀ ਟੀਮ ਆ ਉਹ ਲੈ ਕੇ ਜਾ ਰਹੀ ਹੈ, ਤੇ ਹੁਣ ਕੀ ਕਹਿਣਾ ਚਾਹੋਗੇ?
ਅਸੀਂ ਕਹਿੰਦੇ ਠੀਕ ਹੋ ਜਵੇ ਜੀ, ਵਧੀਆ ਗੱਲ ਹੋ ਜਵੇ, ਆਪਣੇ ਘਰ ਨੂੰ ਠੀਕ ਹੋ ਕੇ ਆ ਜਵੇ ਜੀ।
ਠੀਕ ਹੈ ਜੀ।
ਹਾਂ ਜੀ, ਸਾਨੂੰ ਵੀ ਦੁੱਖ ਆ ਜੀ ਸਾਡੇ ਪੁੱਤਾਂ ਵਰਗਾ।
ਕਿੰਨਾ ਸਮਾਂ ਹੋ ਗਿਆ ਇਹਨਾਂ ਨੂੰ ਏਦਾਂ ਹੀ?
ਇਹ ਜਿੱਦਾਂ ਹੋਇਆ ਬਸ ਸੋਝੀ ਸੰਭਲੀ ਆ, ਜਾਤੇ ਲੱਗ ਗਿਆ ਪੀਣ, ਜਾਤੇ ਹੀ ਹੋ ਗਿਆ।
ਨਾ ਉਰੀ ਬੈਠ ਤੇਰੇ ਕਾ
ਅੱਛਾ, ਨਸ਼ੇ ਕਰਕੇ ਹਾਲਾਤ ਬਣੇ ਆ।
ਹਾਂਜੀ ਹਾਂਜੀ, ਉੱਥੇ ਸੋਝੀ ਸੰਭਲ ਗਈ, ਆਪਣਾ ਲੱਗ ਗਿਆ ਪੀਣ, ਜਦ ਬਾਹਰ ਘੁੰਮਣ ਲੱਗ ਗਿਆ। ਪਹਿਲਾਂ ਮੇਰੇ ਗਲੇ ਕੰਮ ਕਰਾਉਂਦਾ ਤਾਂ, ਹਾਂ, ਪਹਿਲਾਂ ਮੇਰੇ ਕੋਲ ਕੰਮ ਕਰਾਉਂਦਾ, ਮੈਂ ਕੰਮ ਕਰਦੀ ਸੀ।
ਉਰੇ ਬੈਠ ਤੇ ਮੈਂ ਵਰਗਾ ਮੁੰਡਾ ਤੈਨੂੰ ਮੈਂ।
ਬਜ਼ੁਰਗੋ, ਤੁਸੀਂ ਕੀ ਕਹਿਣਾ ਚਾਹੋਗੇ ਜੋ ਨੌਜਵਾਨ ਨੂੰ ਅੱਜ ਸੰਸਥਾ ਦੀ?
ਮੈਂ ਤਾਂ ਕਹਿੰਦਾ ਵੀ ਇਹ ਬਹੁਤ ਭਲਾਈ ਦਾ ਤੁਹਾਡਾ ਕੰਮ ਹੈ।
ਹਾਂਜੀ,
ਜੇ ਨਸ਼ੇ ਤੇ ਹਟ ਗਿਆ, ਚਲੋ ਠੀਕ ਆ, ਆਪਣੀ ਜ਼ਿੰਦਗੀ ਭੋਗੂ। ਇਹਦੀ ਮਾਂ ਵੀ ਤੁਹਾਡੇ ਕੋਲੇ ਹੈ, ਇਹ ਉੱਥੇ ਚਲੇ ਗਿਆ, ਮਹੀਨੇ 20 ਦਿਨ ਮੈਂ ਠੀਕ ਹੋ ਗਿਆ, ਆਪਣੀ ਜ਼ਿੰਦਗੀ ਭੋਗੂਗਾ, ਵਿਆਹ ਸ਼ਾਦੀ ਹੋ ਜੂ।
ਠੀਕ ਹੈ।
ਤੈਨੂੰ ਦੱਸ ਪਤਾ ਇਹਨਾਂ ਅੱਗੇ।